ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਇੱਕ ਰੀਪਰ ਤੇ ਸਵਰਾਜ ਟਰੈਕਟਰ ਦੀ ਰਿਪੇਅਰ ਬਾਰੇ, ਜੋ ਕਿ ਤੁਹਾਨੂੰ ਪਤਾ ਹੀ ਹੈ ਸੀਜ਼ਨ ਆਉਣ ਵਾਲਾ, ਲਗਭਗ 20 ਕੁ ਦਿਨਾਂ ਤੱਕ ਕਣਕਾਂ ਤੁਸੀਂ ਵੇਖ ਸਕਦੇ ਹੋ ਕਿ ਪੱਕ ਜਾਣਗੀਆਂ ਤੇ ਫਿਰ ਪੱਕਣ ਤੋਂ ਬਾਅਦ ਜੋ ਰੀਪਰ ਤੱਕ ਵੱਡਾ ਹਾਰਵੈਸਟਿੰਗ ਹੋਈ ਕਣਕਾਂ ਦੀ ਤੇ ਉਸ ਤੋਂ ਬਾਅਦ ਫਿਰ ਆਹ ਰੀਪਰ ਚੱਲਣਗੇ। ਸੋ ਇਹਦੀ ਰਿਪੇਅਰ ਕਰਦੇ ਪਏ ਨੇ ਕਿਸਾਨ ਵੀਰ। ਤੁਸੀਂ ਟਰੈਕਟਰ ਚੈੱਕ ਕਰ ਸਕਦੇ ਹੋ ਕਿ ਸਵਰਾਜ 963 ਸਵਰਾਜ ਟਰੈਕਟਰ ਆ, ਤੁਸੀਂ ਵੇਖ ਸਕਦੇ ਹੋ, ਤੇ 16 ਦੇ ਟਾਇਰ ਦੇ ਵਿੱਚ ਆ। ਤਾਂ ਚੈੱਕ ਕਰਾ ਦੇਣਾ ਜੀ। ਅੱਗੇ ਹੈਵੀ ਬੰਪਰ ਵੇਖ ਸਕਦੇ ਹੋ, 963 ਟਰੈਕਟਰ, ਚਾਰ ਨਾਲੀਆਂ। ਤਾਂ ਇਹਦੀ ਵੀ ਹੁਣ ਇੱਕ ਸਰਵਿਸ ਕਰਾਉਣਗੇ ਇਸ ਸੀਜ਼ਨ ਤੋਂ ਪਹਿਲਾਂ। ਤੇ ਆਹ ਉਹ ਰੀਪਰ ਜੀ ਜਿਹੜਾ 12 ਸਾਲ ਚੱਲ ਚੁੱਕਿਆ ਵਾ ਤੇ ਐਤਕਾਂ 13 ਸਾਲ ਚੱਲੇਗਾ। ਸੋ ਤੁਸੀਂ ਥੋੜ੍ਹਾ ਜਿਹਾ ਰੰਗ ਦਾ ਤੁਸੀਂ ਵੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਪੁਰਾਣਾ ਵਾ। ਤੇ ਇਹਦੀ ਇਹ ਖੋਲਾ ਖੁਲਾਈ ਕੀਤੀ ਏ। ਆਹ ਅੱਗੇ ਕਟਰ ਏ ਤੇ ਆਹ ਕਟਰ ਏ ਜਿਹੜਾ ਅਗਲੇ ਬੰਨੇ ਫਿੱਟ ਹੋਏਗਾ ਇੱਥੇ, ਤੇ ਦੂਜਾ ਆਹ ਥੱਲੜੇ ਬੰਨੇ। ਆਹ ਜਾਲ ਏ ਜਿਹਦੇ ਨਾਲ ਤੂੜੀ ਮੋਟੀ ਪਤਲੀ ਹੋਏਗੀ, ਤੁਸੀਂ ਵੇਖ ਸਕਦੇ ਹੋ। ਤੇ ਇਹਨੂੰ ਟੁੱਚ ਟੱਚ ਜੁੜਨਗੀ, ਵੈਲਡਿੰਗ ਲਾ ਰਹੇ ਨੇ ਤੇ ਸਾਰਾ ਜੁਗਾੜ ਇਹਨਾਂ ਆਪ ਹੀ ਰੱਖਿਆ। ਇੱਥੇ ਵੈਲਡਿੰਗ ਸੈੱਟ ਵੀ ਹੈ। ਆਹ ਬੱਤੀ ਦੀ ਤਾਰ ਤੁਸੀਂ ਇਹ ਲਾਈ ਏ ਤੇ ਉਤੋਂ ਤੁਹਾਡੀ ਉੱਪਰ ਤੁਸੀਂ ਵੇਖ ਸਕਦੇ ਹੋ। ਤੇ ਅੱਜ 2 ਦਿਨ ਹੋਏ ਇਹਨਾਂ ਨੂੰ, ਇਹ ਮਤਲਬ ਲੱਗੇ ਨੂੰ ਹੋ ਗਏ ਨੇ ਤੇ ਤਿੰਨਾਂ ਕੁ ਦਿਨਾਂ ਤੱਕ ਇਹ ਰਿਪੇਅਰ ਹੋ ਜਾਏਗੀ। ਤੇ ਫਿਰ ਜਦੋਂ ਫਿਰ ਸੀਜ਼ਨ ਇੱਕ ਚੱਲੇਗਾ ਰੀਪਰ, ਫਿਰ ਤੁਹਾਨੂੰ ਦਿਖਾਵਾਂਗੇ ਕਿ ਇਹਦੀ ਹਾਲਤ ਤੇ ਨਾ ਜਾਇਓ ਕਿ ਇਹਦਾ ਬਸ ਕੰਮ ਤੁਸੀਂ ਵੇਖਿਓ ਤੇ ਬਹੁਤ ਵਧੀਆ ਏ। ਤੇ ਆਹ ਮਗਰ ਬੰਬੂ ਜਿਹਦੇ ਥਾਣੀ ਤੂੜੀ ਬਾਹਰ ਆਉਂਦੀ ਏ। ਤੇ ਇਹ ਬੰਨੇ ਵੀ ਤੁਸੀਂ ਗਰਾਰੀਆਂ ਗਰੂੜੀਆਂ ਚੈੱਕ ਕਰ ਸਕਦੇ ਹੋ। ਸੋ ਇਹ ਜੀ ਇਹਦਾ ਸਿਸਟਮ ਸਾਰਾ। ਤੇ ਉਹ ਇੱਕ ਟਰਾਲੀ ਤਿਆਰ ਹੋ ਗਈ ਏ ਤੇ ਦੋ ਹੀ ਟਰਾਲੀਆਂ ਰਹਿਣਗੀਆਂ ਤੇ ਦੋ ਟਰਾਲੀਆਂ ਹੀ ਧੂਪ ਪਾਈ ਜਾਂਦੀਆਂ ਨੇ। ਤੇ ਪਿਛਲੇ ਸੀਜ਼ਨ ਇਹਨਾਂ 350 ਤੋਂ ਲੈ ਕੇ 350 ਟਰਾਲੀ ਬਣਾਈ ਹੈ ਤੇ ਉਸ ਤੋਂ ਪਿਛਲੇ ਸੀਜ਼ਨ 300 ਟਰਾਲੀ ਇਸ ਰੀਪਰ ਨਾਲ ਬਣਾਈ ਸੀ। ਤੇ ਇਸ ਵਾਰ ਵੇਖੋ ਕਿੰਨੀਆਂ ਟਰਾਲੀਆਂ ਬਣਾਉਂਦੇ ਨੇ। ਤਾਂ ਇਹਨਾਂ ਕੋਲ ਸਾਰਾ ਸੰਦ ਸਮਾਨ ਆਪਣਾ ਹੀ ਹੁੰਦਾ ਵਾ। ਤੇ ਜੇ ਕੋਈ ਵੀ ਸੀਜ਼ਨ ਦੇ ਵਿੱਚ ਮਤਲਬ ਰੁਕਾਵਟ ਆ ਜਾਂਦੀ ਹੈ ਤੇ ਵੱਧ ਤੋਂ ਵੱਧ 10 ਮਿੰਟ, ਵੱਧ ਤੋਂ ਵੱਧ 15 ਮਿੰਟ ਖਿਲਾਰ ਪੈਂਦੀ ਹੈ, ਤਾਂ ਸਾਰਾ ਹੀ ਰਿਪੇਅਰ ਆਪ ਫਿਰ ਕਰ ਲੈਂਦੇ ਨੇ। ਤਾਂ ਅਜੇ ਖੋਲ੍ਹਿਆ ਖਾਲਿਆ ਹੀ ਆ ਤੇ ਰੀਪਰ ਜਦੋਂ ਚੰਗੀ ਤਰ੍ਹਾਂ ਰਿਪੇਅਰ ਇਹਦੀ ਹੋ ਜਾਏਗੀ ਤੇ ਫਿਰ ਇੱਕ ਵੀਡੀਓ ਤੁਹਾਨੂੰ ਦੱਸਾਂਗੇ। ਤਾਂ ਆਹ ਤੁਸੀਂ ਦੇਖ ਸਕਦੇ ਹੋ ਗੇਅਰ ਬਾਕਸ, ਇਹਦੀ ਗਰਾਰੀ ਤੇ PTO। ਤੇ ਪਹਿਲਾਂ ਇਹਨਾਂ ਕੋਲ ਸੋਨਾਲੀਕਾ ਟਰੈਕਟਰ ਸੀ ਦੋ ਸੀਜ਼ਨ ਪਹਿਲਾਂ, ਤੇ ਆਹ ਦੋ ਸੀਜ਼ਨ ਲਾਏ ਨੇ ਇਹਦੇ ਨਾਲ, ਤੇ ਹਰ ਸੀਜ਼ਨ ਦੇ 300 ਪਲੱਸ ਟਰਾਲੀਆਂ ਬਣਾਉਂਦੇ ਨੇ। ਤੇ ਟਰਾਲੀਆਂ ਤੁਹਾਨੂੰ ਦਿਖਾ ਦੇਵਾਂ ਕਿ ਬਹੁਤ ਵੱਡੀਆਂ ਸਾਈਜ਼ ਦੀਆਂ ਨੇ। ਇਹ 14 ਬਾਈ 7 ਦੀਆਂ ਟਰਾਲੀਆਂ ਨੇ, ਤੁਸੀਂ ਵੇਖ ਸਕਦੇ ਹੋ ਜਾਲੀ ਉੱਤੋਂ ਹਾਈਟ ਵੀ ਲੰਬੀ ਹੈ। ਸੋ ਸਵਰਾਜ ਟਰੈਕਟਰ ਤੁਸੀਂ ਵੇਖ ਸਕਦੇ ਹੋ।
ਤੇ ਆਹ ਜੀ ਕਟਰ, ਤੇ ਇਹਦੇ ਵਿੱਚ ਇੱਕ ਬਲੇਡਾਂ ਵਾਲੀ ਲਾਈਨ ਹੋਏਗੀ, ਉਹ ਫਿੱਟ ਹੋਣਗੇ, ਤੁਸੀਂ ਵੇਖ ਸਕਦੇ ਹੋ। ਆਹ ਜੀ ਬਲੇਡ ਇਹਦੇ ਵਿੱਚ, ਇਹ ਵੀ ਖੋਲ੍ਹੇ ਨੇ, ਰਿਪੇਅਰ ਹੋਣਗੇ, ਤੁਸੀਂ ਵੇਖ ਸਕਦੇ ਹੋ। ਇਹ ਹੈ ਤੇ ਤਾਜ਼ੇ ਨੇ, ਅਜੇ ਤਿੱਖੇ ਨੇ ਤੇ ਇਹ ਵੀ ਰਿਪੇਅਰ ਕਰਨਗੇ। ਸੋ ਤੁਹਾਨੂੰ ਵਿੱਚੋਂ ਫਿਰ ਦਿਖਾਵਾਂਗੇ ਇਹਨੂੰ। ਤੇ ਆਹ ਟਰਾਲੀਆਂ ਤੁਸੀਂ ਵੇਖ ਸਕਦੇ ਹੋ, 14 ਬਾਈ 6 ਦੀਆਂ ਟਰਾਲੀਆਂ ਨੇ। ਤੇ ਇੱਕ ਸੰਦ ਤੁਹਾਨੂੰ ਹੋਰ ਦਿਖਾਉਂਦੇ ਆ। ਆਹ ਦੇਖੋ ਜੀ, ਇਹ ਬੰਬੂ ਜਿਹਦੇ ਨਾਲ ਤੂੜੀ ਤਾਂਹ ਚੱਕੀ ਦੀ, ਵੱਧ ਤੋਂ ਵੱਧ 7 ਤੋਂ 10 ਮਿੰਟ ਲੱਗਦੇ ਆ ਇਹਦੇ ਨਾਲ। ਤੇ ਬਹੁਤ ਹੀ ਵੱਡਾ ਵਾ, ਡਬਲ ਪੱਖਾ ਫਾੜ ਹੈਗਾ ਵਾ। ਤੇ ਤੁਸੀਂ ਵੇਖ ਸਕਦੇ ਇਹਦੇ ਵਿੱਚ ਤੂੜੀ ਪੈ ਜਾਂਦੀ ਹੈ ਤੇ ਇਹਦੀ ਵੀ ਰਿਪੇਅਰ ਕਰਨਗੇ। ਡਬਲ ਫਾੜ ਵਾ, ਤਿੰਨ ਲੱਗੇ ਨੇ ਵਿੱਚ, ਦੇਖ ਸਕਦੇ ਹੋ। ਸੋ ਇਹ ਵਾਲਾ ਬੰਬੂ ਆ, ਬਹੁਤ ਵੱਡਾ ਬੰਬੂ ਆ, ਲਗਭਗ 12-13 ਦਾ ਹੋਣਾ ਇਹ। ਸੋ ਜਦੋਂ ਫਿਰ ਇੱਕ ਵੀਡੀਓ ਸਾਂਝੀ ਕਰਾਂਗੇ, ਜਦੋਂ ਇਹ ਸਟਾਰਟ ਵੀ ਕਰਾਂਗੇ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ।